ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਪਰਮਹੰਸ ਯੋਗਾਨੰਦ ਜੀ ਦੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, ਤੇ ਪਹੁੰਚੇ ਹੋਏ ਹਾਂ ਆਪਾਂ ਹੁਣ 16ਵੇਂ ਅਧਿਆਇ 'ਚ। ਜਿਵੇਂ ਕਿ ਪਿਛਲੇ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਸ਼੍ਰੀ ਯੁਕਤੇਸ਼ਵਰ ਗਿਰੀ ਜੀ ਕਿੰਨੇ ਵੱਡੇ ਜੋਤਿਸ਼ਾਚਾਰਿਆ ਸੀਗੇ ਤੇ ਉਹਨਾਂ ਨੇ ਜੋਤਿਸ਼ ਬਾਰੇ, ਗ੍ਰਹਿ ਨਛੱਤਰਾਂ ਬਾਰੇ ਸਾਨੂੰ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਹੈ ਕਿ ਸਾਨੂੰ ਕਿਸ ਹੱਦ ਤੱਕ ਇਹਨਾਂ ਦਾ ਪਾਲਣ ਕਰਨਾ ਚਾਹੀਦਾ ਹੈ ਤੇ ਇਹ ਵਧੀਆ ਹੁੰਦੇ ਨੇ, ਕਿਵੇਂ ਹੁੰਦੇ ਨੇ, ਸਾਰਾ ਕੁਝ ਉਹਨਾਂ ਨੇ ਦੱਸਿਆ ਹੈ। ਉਹ ਪਿਛਲੇ ਆਪਾਂ ਵੀਡੀਓ ਦੇ ਵਿੱਚ ਚਰਚਾ ਕਰ ਚੁੱਕੇ ਹਾਂ। ਆਓ ਹੁਣ ਆਪਾਂ ਅੱਗੇ ਚੱਲੀਏ। ਹੁਣ ਇਹਦੇ ਵਿੱਚ ਉਹ ਦੱਸਦੇ ਨੇ ਵੀ ਇਹਦੇ ਵਿੱਚ ਯੋਗਾਨੰਦ ਜੀ ਦੱਸ ਰਹੇ ਨੇ ਕਿ ਉਹਨਾਂ ਦੇ ਗੁਰੂ ਸਾਹਿਬ ਨੇ 24,000 ਵਰਿਆਂ ਦੇ ਵਿਸ਼ਵੀ ਚੱਕਰ ਦੇ ਗਣਿਤਿਕ ਪ੍ਰਯੋਗ ਦੀ ਵੀ ਖੋਜ ਕੀਤੀ ਸੀ। ਇਹਦੇ ਵਿੱਚ ਉਹ ਮੋਟਾ-ਮੋਟਾ ਦੱਸਣਗੇ। ਉਹ ਕਹਿੰਦੇ ਜੇ ਜ਼ਿਆਦਾ ਡੂੰਘਾ ਆਪਾਂ ਨੇ ਉਹ ਕਰਨਾ ਹੈ, ਜਾਣਨਾ ਹੈ, ਤਾਂ ਇਹਨਾਂ ਚੱਕਰਾਂ ਦੀ ਪੂਰੀ ਵਿਆਖਿਆ ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਨੇ ਇੱਕ ਪੁਸਤਕ ਰਚੀ ਹੈ, ਜਿਹਦੇ ਵਿੱਚ ਦ ਹੋਲੀ ਸਾਇੰਸ ਤੇ ਉਹਦੇ ਪਹਿਲੇ ਭਾਗ ਦੇ ਵਿੱਚ ਦਿੱਤੀ ਗਈ ਹੈ, ਜਿਹੜੀ ਕਿ ਸਾਰੇ ਸੁਣ ਸਕਦੇ ਨੇ। ਜਿਹੜੇ ਕੋਈ ਹੋਰ ਸਾਥੀ ਸਾਡੇ ਜ਼ਿਆਦਾ ਡੂੰਘਾਈ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹ ਪੜ੍ਹ ਸਕਦੇ ਨੇ ਪੁਸਤਕ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਇੱਥੇ ਉਹ ਦੱਸ ਰਹੇ ਨੇ ਵੀ ਸ਼੍ਰੀ ਯੁਕਤੇਸ਼ਵਰ ਜੀ ਨੇ ਵਰਤਮਾਨ ਯੁੱਗ ਨਾਲ ਸੰਬੰਧਿਤ ਇੱਕ 24,000 ਵਰਿਆਂ ਦੇ ਵਿਸ਼ਵੀ ਚੱਕਰ ਦੇ ਗਣਿਤਿਕ ਪ੍ਰਯੋਗ ਦੀ ਖੋਜ ਕੀਤੀ। ਕਹਿੰਦੇ ਇਸ ਚੱਕਰ ਨੂੰ 12-12 ਹਜ਼ਾਰ ਦੇ ਦੋ ਅਰਧ ਚੱਕਰਾਂ, ਲਹਿੰਦੇ ਤੇ ਚੜ੍ਹਦੇ ਦੇ ਵਿੱਚ ਵੰਡਿਆ ਗਿਆ ਹੈ ਤੇ ਹਰ ਇੱਕ ਅਰਧ ਚੱਕਰ 'ਚ ਚਾਰ ਯੁੱਗ, ਮਤਲਬ ਸਮਾਂ ਕਾਲ ਨੇ, ਜਿਨ੍ਹਾਂ ਨੂੰ ਕਲਯੁੱਗ, ਦੁਆਪਰ, ਤ੍ਰੇਤਾ ਤੇ ਸਤਯੁਗ ਦਾ ਨਾਮ ਦਿੱਤਾ ਗਿਆ, ਜਿਹੜੇ ਯੂਨਾਨੀ ਵਿਚਾਰਧਾਰਾ ਦੇ ਲੋਹਾ, ਕਾਂਸੀ, ਚਾਂਦੀ ਤੇ ਸਵਰਨ ਯੁੱਗ ਨਾਲ ਮੇਲ ਖਾਂਦੇ ਨੇ। ਅੱਗੇ ਉਹ ਦੱਸਦੇ ਨੇ, ਮੇਰੇ ਗੁਰਦੇਵ ਨੇ ਕਈ ਤਰ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਨਾਲ ਇਹ ਨਿਸ਼ਚਿਤ ਕੀਤਾ ਕਿ ਆਰੋਹੀ, ਆਰੋਹੀ ਮਤਲਬ ਉੱਪਰ ਨੂੰ ਜਾਣ ਵਾਲਾ, ਅਰਧ ਚੱਕਰ ਦਾ ਕਲਯੁੱਗ ਜਾਂ ਲੋਹ ਯੁੱਗ ਈਸਵੀ ਸਨ 500 ਦੇ ਕਰੀਬ ਸ਼ੁਰੂ ਹੋਇਆ। ਲੋਹ ਯੁੱਗ, ਜਿਸ ਦਾ ਸਮਾਂ 1200 ਸਾਲ ਹੁੰਦਾ ਹੈ, ਉਹਨੂੰ ਕਹਿੰਦੇ ਨੇ ਪਦਾਰਥਵਾਦੀ ਯੁੱਗ। ਇਹ ਸਨ 1700 ਈਸਵੀ ਦੇ ਲਗਭਗ ਖਤਮ ਹੋ ਗਿਆ ਸੀ ਤੇ ਉਹਦੇ ਨਾਲ ਹੀ ਦੁਆਪਰ ਯੁੱਗ ਦੀ ਕਹਿੰਦੇ ਸ਼ੁਰੂਆਤ ਹੋ ਗਈ ਸੀਗੀ। ਬਿਜਲਈ ਸ਼ਕਤੀ ਤੇ ਪਰਮਾਣੂ ਸ਼ਕਤੀ ਦੇ ਵਿਕਾਸ ਦਾ ਇਹ ਯੁੱਗ ਹੁੰਦਾ ਹੈ 2400 ਸਾਲਾਂ ਦਾ। ਤੇ ਇਸ ਯੁੱਗ ਦੇ ਵਿੱਚ ਤਾਰ ਪ੍ਰਣਾਲੀ, ਰੇਡੀਓ, ਹਵਾਈ ਜਹਾਜ਼ ਤੇ ਦੂਰੀ ਨੂੰ ਖਤਮ ਕਰਨ ਵਾਲੇ ਹੋਰ ਸਾਧਨਾਂ ਦਾ ਵਿਕਾਸ ਹੁੰਦਾ ਹੈ। ਫਿਰ ਕਹਿੰਦੇ 3600 ਸਾਲਾਂ ਦੀ ਉਮਰ ਵਾਲਾ ਤ੍ਰੇਤਾ ਯੁੱਗ ਈਸਵੀ ਸਨ 4100 ਚ ਸ਼ੁਰੂ ਹੋਊਗਾ। ਇਸ ਯੁੱਗ 'ਚ ਨੇੜੇ ਜਾਂ ਦੂਰ ਸਥਿਤ ਆਦਮੀ ਦੇ ਵਿਚਾਰਾਂ ਦੇ ਆਦਾਨ ਪ੍ਰਦਾਨ ਤੇ ਦੂਰੀ ਨੂੰ ਖਤਮ ਕਰਨ ਵਾਲੇ ਹੋਰ ਸਾਧਨਾਂ ਦੀ ਆਮ ਆਦਮੀ ਨੂੰ ਜਾਣਕਾਰੀ ਹੋ ਜੂਗੀ। ਆਰੋਹੀ ਕਾਲ ਦੇ ਅਰਧ ਚੱਕਰ ਦੇ ਅਖੀਰ 'ਚ ਸਤਯੁੱਗ ਆਊਗਾ, ਜਿਹਦੀ ਉਮਰ ਹੋਊਗੀ 4800 ਸਾਲਾਂ ਦੀ, ਜਿਹਦੇ 'ਚ ਮਨੁੱਖੀ ਦਿਮਾਗ ਬਹੁਤ ਜ਼ਿਆਦਾ ਅਤਿਅੰਤ ਤਰੱਕੀ ਕਰ ਲੂਗਾ ਕਹਿੰਦੇ, ਤੇ ਉਹ ਪਰਮਾਤਮਾ ਦੇ ਯੋਜਨਾ ਦੇ ਅਨੁਰੂਪ ਤਾਲਮੇਲ ਰੱਖਦਿਆਂ ਹੀ ਵਿਹਾਰ ਕਰੂਗਾ।
ਹੁਣ ਜਦੋਂ ਸਿਖਰ ਤੇ ਪਹੁੰਚ ਗਏ ਸਤਯੁਗ ਦੇ, ਉਸ ਤੋਂ ਬਾਅਦ ਕਹਿੰਦੇ ਫਿਰ ਵਿਸ਼ਵ ਦੇ ਵਿੱਚ 12,000 ਸਾਲਾਂ ਦਾ ਅਵਰੋਹੀ, ਅਵਰੋਹੀ ਮਤਲਬ ਲਹਿੰਦਾ ਅਰਧ ਚੱਕਰ ਸ਼ੁਰੂ ਹੋ ਜਾਊਗਾ, ਜਿਹਦੀ ਸ਼ੁਰੂਆਤ ਹੋਊਗੀ 4800 ਸਾਲਾਂ ਦੇ ਅਵਰੋਹੀ ਯੁੱਗ, ਈਸਵੀ ਸੰਨ ਮਤਲਬ 12,500 ਈਸਵੀ ਜਦੋਂ ਹੋਊਗੀ ਉਦੋਂ ਹੋਊਗੀ। ਇਸ 'ਚ ਆਮ ਮਨੁੱਖ ਦਾ ਦਿਮਾਗ ਹੈ ਜਿਹੜਾ, ਉਹ ਫਿਰ ਅਗਿਆਨ ਦੇ ਵਿੱਚ ਡੁੱਬਣਾ ਸ਼ੁਰੂ ਹੋ ਜਾਊਗਾ। ਮਤਲਬ ਪਹਿਲਾਂ ਉੱਪਰ ਚੜ੍ਹ ਗਿਆ, ਉਹ ਪਰਮਾਤਮਾ ਤੱਕ ਚਲਿਆ ਗਿਆ ਤੇ ਫਿਰ ਉਹ ਹੇਠਾਂ ਨੂੰ ਆਉਣਾ ਸ਼ੁਰੂ ਹੋ ਜਾਊਗਾ। ਇਹ ਕਾਲ ਚੱਕਰ ਕਹਿੰਦੇ ਮਾਇਆ ਜਗਤ ਦੇ ਪਰਸਪਰ ਵਿਰੋਧ ਤੇ ਸਾਪੇਖਤਾ ਦੇ ਅਨੰਤ ਕਾਲ ਤੱਕ ਲਗਾਤਾਰ ਚੱਲਦੇ ਰਹਿਣ ਵਾਲੇ ਆਵਰਤਨ ਨੇ। ਕਹਿੰਦੇ ਜਿਉਂ-ਜਿਉਂ ਆਦਮੀ ਇੱਕ ਇੱਕ ਕਰਕੇ ਸਿਰਜਣਹਾਰ ਨਾਲ ਆਪਣੀ ਅਟੁੱਟ ਰੂਹਾਨੀ ਏਕਤਾ ਦੀ ਚੇਤਨਾ ਜਾਗਦੇ ਰਹਿੰਦੇ ਨੇ, ਤਿਉਂ-ਤਿਉਂ ਕੁਦਰਤ ਦੇ ਮਾਇਆ ਦੇ ਭਰਮ ਜਾਲ ਚੋਂ ਮੁਕਤ ਹੁੰਦੇ ਰਹਿੰਦੇ ਨੇ। ਅੱਗੇ ਉਹ ਦੱਸਦੇ ਨੇ, ਗੁਰੂਦੇਵ ਨੇ ਨਾ ਕੇਵਲ ਮੇਰੇ ਜੋਤਿਸ਼ ਸ਼ਾਸਤਰ 'ਚ ਬਲਕਿ ਵਿਸ਼ਵ ਦੇ ਅਨੇਕ ਧਰਮ ਗ੍ਰੰਥਾਂ ਦੇ ਗਿਆਨ 'ਚ ਵੀ ਬਹੁਤ ਵਾਧਾ ਕੀਤਾ। ਕਹਿੰਦੇ ਉਹ ਧਾਰਮਿਕ ਗ੍ਰੰਥ ਨੂੰ ਆਪਣੇ ਮਨ ਦੇ ਨਿਰਮਲ ਸਵੱਛ ਆਪਰੇਸ਼ਨ ਦੇ ਮੇਜ਼ ਤੇ ਰੱਖ ਕੇ ਆਪਣੀ ਅੰਤਰਦ੍ਰਿਸ਼ਟੀ ਦੀਆਂ ਦਲੀਲਾਂ ਦੇ ਚਾਕੂ ਨਾਲ ਉਹਦੀ ਚੀਰ ਫਾੜ ਕਰਕੇ ਉਹਦੇ 'ਚ ਹੋਈਆਂ ਅਸ਼ੁੱਧੀਆਂ ਤੇ ਪੰਡਤਾਂ ਦੁਆਰਾ ਕੀਤੀਆਂ ਗਈਆਂ ਗਲਤ ਵਿਆਖਿਆਵਾਂ ਨੂੰ ਅਸਲੀ ਸੱਚਾਈਆਂ ਨਾਲੋਂ ਵੱਖ ਕਰ ਸਕਦੇ ਸੀ। ਇੰਨਾ ਜ਼ਿਆਦਾ ਵਿਵੇਕ ਤੇ ਸੋਝੀ ਉਹਨਾਂ ਦੇ ਵਿੱਚ ਹੈਗੀ ਸੀ। ਹੁਣ ਉਹ ਅੱਗੇ ਦੱਸਦੇ ਨੇ ਕਿ ਸ਼੍ਰੀਮਦ ਭਗਵਤ ਗੀਤਾ ਦੇ ਸ਼ਲੋਕ ਦੀ ਪੂਰਬ ਦੇ ਪੰਡਤਾਂ ਦੁਆਰਾ ਕੀਤੀ ਗਈ ਤੇ ਪੱਛਮੀ ਅਨੁਵਾਦਕਾਂ ਦੁਆਰਾ ਸਵੀਕਾਰੀ ਗਈ ਵਿਆਖਿਆ, ਜਿਵੇਂ ਵੀ ਨੱਕ ਦੇ ਸਿਰੇ ਤੇ ਦ੍ਰਿਸ਼ਟੀ ਸਥਿਰ ਕਰੋ। ਹੁਣ ਇਹਦੇ ਤੇ ਕਹਿੰਦੇ ਗੁਰੂਦੇਵ ਬੜੀ ਮਖੌਲੀਆ ਟਿੱਪਣੀ ਕਰਿਆ ਕਰਦੇ ਸੀ। ਕਹਿੰਦੇ ਹੁੰਦੇ ਸੀ, ਯੋਗੀ ਦਾ ਮਾਰਗ ਤਾਂ ਵੈਸੇ ਹੀ ਵਿਲੱਖਣ ਹੈ, ਤੇ ਫਿਰ ਉਹਨੂੰ ਇਹ ਕਿਉਂ ਕਹਿ ਦਿੱਤਾ ਜਾਵੇ ਵੀ ਉਹਨੂੰ ਨਜ਼ਰ ਵੀ ਤਿਰਛੀ ਰੱਖਣੀ ਪਊਗੀ। ਹੁਣ ਇੱਥੇ ਉਹ ਇਹਦਾ ਅਸਲੀ ਮਤਲਬ ਸਮਝਾਉਂਦੇ ਨੇ। ਕਹਿੰਦੇ ਨਾਸਿਕਾ ਅਗਰਮ, ਮਤਲਬ ਇਹਦਾ ਸਹੀ ਅਰਥ ਹੈ ਨੱਕ ਦਾ ਆਰੰਭ, ਨਾ ਕਿ ਨੱਕ ਦਾ ਅਖੀਰ। ਹੁਣ ਨੱਕ ਦਾ ਆਰੰਭ ਕਿੱਥੋਂ ਹੁੰਦਾ ਹੈ? ਦੋਨਾਂ ਅੱਖਾਂ ਦੇ ਭਰਵੱਟਿਆਂ ਦੇ ਵਿਚਕਾਰ, ਜਿੱਥੇ ਕਿ ਤੀਜੇ ਨੇਤਰ ਦਾ ਸਿੰਘਾਸਨ ਹੈ। ਕਹਿੰਦੇ ਸਾਂਖਿਆ ਸ਼ਾਸਤਰ ਦਾ ਇੱਕ ਸ਼ਲੋਕ ਆ ਵੀ ਸ੍ਰਿਸ਼ਟੀ ਦੇ ਸੁਆਮੀ ਨੂੰ ਸਿੱਧ ਨਹੀਂ ਕੀਤਾ ਜਾ ਸਕਦਾ ਜਾਂ ਪ੍ਰਮਾਣਿਤ ਨਹੀਂ ਕੀਤਾ ਜਾ ਸਕਦਾ। ਇਸ ਕਹਿੰਦੇ ਇੱਕੋ ਇੱਕ ਸ਼ਬਦ ਨੂੰ ਲੈ ਕੇ ਪੰਡਤਾਂ ਨੇ ਕਹਿੰਦੇ ਸਾਰੇ ਸਾਂਖਿਆ ਸ਼ਾਸਤਰ ਨੂੰ ਕਹਿਤਾ ਵੀ ਨਾਸਤਿਕਵਾਦੀ ਹੈ, ਘੋਸ਼ਿਤ ਕਰਤਾ। ਹੁਣ ਉਹ ਕਹਿੰਦੇ ਇਹ ਸ਼ਲੋਕ ਵੀ ਨਾਸਤਿਕਵਾਦੀ ਨਹੀਂ ਹੈਗਾ। ਕਹਿੰਦੇ ਮੇਰੇ ਗੁਰੂਦੇਵ ਹੁਣ ਇਹਦੀ ਵਿਆਖਿਆ ਬਹੁਤ ਹੀ ਸੋਹਣੀ ਕਰਿਆ ਕਰਦੇ ਸੀ ਵੀ ਉਹ ਸਮਝਾਉਂਦੇ ਸੀ ਵੀ ਇਹਦਾ ਅਰਥ ਇਹ ਆ ਵੀ ਅਗਿਆਨੀ ਮਨੁੱਖ ਜੋ ਆਪਣੇ ਸਾਰੇ ਫੈਸਲਿਆਂ ਵਾਸਤੇ ਆਪਣੇ ਬਾਹਰੀਆਂ ਇੰਦਰੀਆਂ ਤੇ ਨਿਰਭਰ ਕਰਦਾ ਰਹਿੰਦਾ ਹੈ, ਉਹ ਪ੍ਰਮਾਤਮਾ ਦੇ ਪ੍ਰਮਾਣ ਤੋਂ ਹਮੇਸ਼ਾ ਹੀ ਅਣਜਾਣ ਰਹਿੰਦਾ ਹੈ। ਇਸ ਕਰਕੇ ਉਸ ਵਾਸਤੇ ਪ੍ਰਮਾਤਮਾ ਸਦਾ ਹੋਂਦ ਰਹਿਤ ਹੀ ਰਹੂਗਾ। ਕਹਿੰਦੇ ਸੱਚੇ ਸਾਂਖਿਆ ਦਰਸ਼ਕ ਦੇ ਸਾਧਕ ਜਿਹੜੇ ਨੇ, ਧਿਆਨ ਦੁਆਰਾ ਪੈਦਾ ਹੋਈ ਪੱਕੀ ਅੰਤਰਦ੍ਰਿਸ਼ਟੀ ਨਾਲ ਇਹ ਜਾਣ ਲੈਂਦੇ ਨੇ ਵੀ ਪ੍ਰਮਾਤਮਾ ਦੀ ਹੋਂਦ ਹੈ ਤੇ ਉਹਨੂੰ ਜਾਣਿਆ ਵੀ ਜਾ ਸਕਦਾ ਹੈ।
ਹੁਣ ਅੱਗੇ ਉਹ ਦੱਸਦੇ ਨੇ ਵੀ ਮੇਰੇ ਗੁਰੂਦੇਵ ਜਿਹੜੇ ਨੇ, ਉਹ ਈਸਾਈਆਂ ਦੀ ਬਾਈਬਲ ਦੀ ਬਹੁਤ ਹੀ ਸੁੰਦਰ ਤੇ ਸਪਸ਼ਟ ਵਿਆਖਿਆ ਕਰਦੇ ਸੀਗੇ। ਕਹਿੰਦੇ ਈਸਾਈ ਮਤ ਦੇ ਮੈਂਬਰਾਂ ਦੀ ਲਿਸਟ ਤੋਂ ਪੂਰੀ ਤਰ੍ਹਾਂ ਅਣਜਾਣ ਆਪਣੇ ਹਿੰਦੂ ਗੁਰੂ ਤੋਂ ਮੈਂ ਬਾਈਬਲ ਦੀ ਅਮਰ ਸੱਚਾਈ ਨੂੰ ਪਛਾਣਿਆ ਤੇ ਈਸਾ ਮਸੀਹ ਤੇ ਉਹਨਾਂ ਦੇ ਵਚਨਾਂ ਦੀ ਸੱਚਾਈ ਨੂੰ ਸਮਝਣਾ ਸਿੱਖਿਆ, ਜੋ ਮਨੁੱਖੀ ਬਾਣੀ ਦੁਆਰਾ ਉਚਰਿਤ ਸਾਰੇ ਪ੍ਰਵਚਨਾਂ ਤੋਂ ਨਿਸ਼ਚਿਤ ਤੌਰ ਤੇ ਸਭ ਤੋਂ ਜ਼ਿਆਦਾ ਕਹਿੰਦੇ ਰੋਮਾਂਚਕਾਰੀ ਹੈ। ਜਿਵੇਂ ਉਹਨਾਂ ਦਾ ਇੱਕ ਕਥਨ ਹੈ, ਸਵਰਗ ਤੇ ਪ੍ਰਿਥਵੀ ਦਾ ਖਾਤਮਾ ਹੋ ਜਾਊਗਾ, ਪਰ ਮੇਰੇ ਸ਼ਬਦਾਂ ਦਾ ਖਾਤਮਾ ਕਦੇ ਨਹੀਂ ਹੋਊਗਾ। ਅੱਗੇ ਉਹ ਕਹਿੰਦੇ ਨੇ, ਭਾਰਤ ਦੇ ਮਹਾਨ ਸਾਧੂ ਮਹਾਤਮਾ ਉਹਨਾਂ ਹੀ ਦੇਵਤਾ ਸਰੂਪ ਆਦਰਸ਼ਾਂ ਦੇ ਅਨੁਰੂਪ ਆਪਣਾ ਜੀਵਨ ਜਿਉਂਦੇ ਨੇ, ਜਿਨ੍ਹਾਂ ਆਦਰਸ਼ਾਂ ਨੇ ਈਸਾ ਮਸੀਹ ਨੂੰ ਪ੍ਰੇਰਿਤ ਕੀਤਾ ਸੀ। ਕਹਿੰਦੇ ਇਹ ਲੋਕ ਈਸਾ ਮਸੀਹ ਦੇ ਸਕੇ ਸੰਬੰਧੀ ਨੇ, ਜਿਨ੍ਹਾਂ ਦੇ ਬਾਰੇ ਉਹਨਾਂ ਨੇ ਕਿਹਾ ਸੀ, ਜੋ ਵੀ ਸਵਰਗ 'ਚ ਸਥਿਤ ਮੇਰੇ ਪਿਤਾ ਦੀ ਇੱਛਾ ਦਾ ਪਾਲਣ ਕਰੂਗਾ, ਉਹ ਹੀ ਮੇਰਾ ਭਰਾ, ਭੈਣ ਤੇ ਮਾਤਾ ਹੈ। ਤੇ ਨਾਲੇ ਕਹਿੰਦੇ ਅੱਗੇ ਈਸਾ ਮਸੀਹ ਨੇ ਇਹ ਵੀ ਕਿਹਾ ਸੀ ਵੀ ਤੁਸੀਂ ਜੇ ਮੇਰੇ ਵਚਨਾਂ ਦੀ ਪਾਲਣਾ ਕਰੋਗੇ ਤਾਂ ਸੱਚਮੁੱਚ ਹੀ ਮੇਰੇ ਸ਼ਾਗਿਰਦ ਹੋ, ਤਾਂ ਤੁਸੀਂ ਸੱਚਾਈ ਨੂੰ ਜਾਣ ਲਵੋਗੇ ਤੇ ਉਹ ਸੱਚਾਈ ਤੁਹਾਨੂੰ ਮੁਕਤ ਕਰ ਦਊਗੀ। ਅੱਗੇ ਫਿਰ ਹੁਣ ਪ੍ਰਸ਼ਨ ਪੁੱਛਦੇ ਨੇ ਯੋਗਾਨੰਦ ਜੀ ਆਪਣੇ ਗੁਰੂ ਸਾਹਿਬ ਤੋਂ, ਕਹਿੰਦੇ ਇਹ ਆਦਮ ਤੇ ਹਵਾ ਦੀ ਕਹਾਣੀ ਮੇਰੇ ਸਮਝ 'ਚ ਨਹੀਂ ਆਉਂਦੀ। ਕਹਿੰਦੇ ਇਸ ਦੋ ਅਰਥੀ ਦ੍ਰਿਸ਼ਟਾਂਤ ਨੂੰ ਸਮਝ ਕੇ ਮੇਰੇ ਮੁੱਢਲੇ ਯਤਨਾਂ ਦੇ ਸਮੇਂ ਇੱਕ ਦਿਨ ਮੈਂ ਬਹੁਤ ਕਹਿੰਦੇ ਉਤੇਜਿਤ ਹੋ ਕੇ ਉਤੇਜਿਤ ਲਹਿਜੇ ਨਾਲ ਕਿਹਾ ਵੀ ਪ੍ਰਮਾਤਮਾ ਨੇ ਨਾ ਕੇਵਲ ਉਸ ਦੋਸ਼ੀ ਦੰਪਤੀ ਨੂੰ ਬਲਕਿ ਨਿਰਦੋਸ਼ ਭਾਵੀ ਪੀੜ੍ਹੀਆਂ ਨੂੰ ਕਿਉਂ ਸਜ਼ਾ ਦਿੱਤੀ? ਤਾਂ ਕਹਿੰਦੇ ਗੁਰੂਦੇਵ ਨੂੰ ਮੇਰੀ ਅਗਿਆਨਤਾ ਨਾਲੋਂ ਮੇਰੀ ਪ੍ਰਚੰਡਤਾ ਤੇ ਹਾਸਾ ਆ ਗਿਆ। ਕਹਿੰਦੇ ਬਾਈਬਲ ਦੀ ਉਤਪੱਤੀ ਨਾਮਕ ਕਿਤਾਬ ਹੈ, ਗੁਰੂ ਸਾਹਿਬ ਕਹਿੰਦੇ ਉਹ ਡੂੰਘੇ ਸੰਕੇਤਾਂ ਨਾਲ ਭਰੀ ਹੋਈ ਹੈ। ਕਹਿੰਦੇ ਇਹਦੀ ਸ਼ਾਬਦਿਕ ਵਿਆਖਿਆ ਕਰਨ ਨਾਲ ਕੁਝ ਪੱਲੇ ਨਹੀਂ ਪੈਂਦਾ। ਤੇ ਫਿਰ ਗੁਰੂ ਸਾਹਿਬ ਉਹਨਾਂ ਨੂੰ ਅੱਗੇ ਸਮਝਾਉਂਦੇ ਨੇ ਇਹਦੇ ਅਸਲੀ ਅਰਥ। ਕਹਿੰਦੇ ਇਹਦੇ ਜਿਸ ਜੀਵਨ ਦਰਖਤ ਦਾ ਜ਼ਿਕਰ ਹੈ, ਉਹ ਮਨੁੱਖੀ ਸਰੀਰ ਦਾ ਮੇਰੂਦੰਡ ਹੈ। ਉਹ ਉਲਟੇ ਕੀਤੇ ਹੋਏ ਦਰਖਤ ਦੇ ਵਾਂਗ ਹੈ, ਜਿਸ 'ਚ ਮਨੁੱਖ ਦੇ ਕੇਸ ਨੇ ਜਿਹੜੇ ਉਹਦੀਆਂ ਜੜ੍ਹਾਂ ਨੇ, ਅੰਤਰ ਤੇ ਬਾਹਰ ਮੁਖੀ ਨਾੜੀਆਂ ਉਹਦੀਆਂ ਟਾਹਣੀਆਂ ਨੇ। ਕਹਿੰਦੇ ਨਾੜੀ ਤੰਤਰ ਦੇ ਇਸ ਦਰਖਤ 'ਚ ਆਨੰਦ ਦੇਣ ਵਾਲੇ ਅਨੇਕ ਫਲ ਲੱਗਦੇ ਨੇ, ਜਿਵੇਂ ਸ਼ਬਦ, ਸਪਰਸ਼, ਰਸ, ਗੰਧ ਤੇ ਸੰਵੇਦਨਾ। ਕਹਿੰਦੇ ਇਹਨਾਂ ਦਾ ਆਨੰਦ ਲੈਣ ਦੀ ਮਨੁੱਖ ਨੂੰ ਪੂਰੀ ਪੂਰੀ ਆਜ਼ਾਦੀ ਸੀ, ਪਰ ਉਹਨੂੰ ਸਰੀਰ ਦੇ ਵਿਚਕਾਰ, ਬਾਗ ਦੇ ਵਿਚਕਾਰ, ਮਤਲਬ ਸੇਬ ਰੂਪੀ ਕਾਮ ਸੁੱਖ ਦਾ ਅਨੁਭਵ ਲੈਣ ਤੋਂ ਮਨਾ ਕੀਤਾ ਗਿਆ ਸੀ। ਉਹਦੇ 'ਚ ਸਰਪ ਮੇਰੂਦੰਡ 'ਚ ਕੁੰਡਲੀ ਮਾਰੀ ਬੈਠੀ ਕੁੰਡਲੀਨੀ ਸ਼ਕਤੀ ਦੀ ਪ੍ਰਤੀਨਿਧਤਾ ਕਰਦਾ ਹੈ, ਜੋ ਕਾਮ ਇੰਦਰੀਆਂ ਨਾਲ ਸੰਬੰਧਿਤ ਨਾੜੀਆਂ ਨੂੰ ਉਤੇਜਿਤ ਕਰਦੀ ਹੈ। ਕਹਿੰਦੇ ਆਦਮ ਵਿਵੇਕ ਹੈ ਤੇ ਹਵਾ ਭਾਵਨਾ ਹੈ, ਤੇ ਜਦੋਂ ਕਿਸੇ ਮਨੁੱਖ ਦੀ ਭਾਵਨਾ ਦੇ ਉੱਤੇ ਕਾਮ ਵਾਸ਼ਨਾ ਭਾਰੂ ਹੋ ਜਾਂਦੀ ਹੈ ਤਾਂ ਉਹਦਾ ਵਿਵੇਕ ਵੀ ਆਪਣੀ ਹਾਰ ਮੰਨ ਲੈਂਦਾ ਹੈ। ਅੱਗੇ ਉਹ ਕਹਿੰਦੇ ਨੇ ਵੀ ਪ੍ਰਮਾਤਮਾ ਨੇ ਆਪਣੀ ਇੱਛਾ ਸ਼ਕਤੀ ਦੀ ਤਾਕਤ ਨਾਲ ਪੁਰਸ਼ ਤੇ ਇਸਤਰੀ ਦੇ ਸਰੀਰਾਂ ਦਾ ਸਿਰਜਣ ਕਰਕੇ ਮਨੁੱਖ ਜਾਤੀ ਦੀ ਸਿਰਜਣਾ ਕੀਤੀ। ਉਹਨੇ ਆਪਣੀ ਨਵੀਂ ਦੰਪਤੀ ਨੂੰ ਵੀ ਉਸੇ ਪਵਿੱਤਰ ਜਾਂ ਦੈਵੀ ਤਰੀਕੇ ਨਾਲ ਸੰਤਾਨ ਉਤਪਤੀ ਕਰਨ ਦੀ ਸ਼ਕਤੀ ਪ੍ਰਦਾਨ ਕੀਤੀ।
ਕਹਿੰਦੇ ਕਿਉਂਕਿ ਉਦੋਂ ਤੱਕ ਪਰਮਾਤਮਾ ਦੀਆਂ ਅਭਿਵਿਅਕਤੀਆਂ ਵੱਖਰੀ ਆਤਮਾ ਦੇ ਰੂਪ 'ਚ ਸਿਰਫ ਪਸ਼ੂਆਂ ਤੱਕ ਹੀ ਸੀਮਿਤ ਸੀ, ਜੋ ਸੁਭਾਵਿਕ ਪ੍ਰਵਿਰਤੀਆਂ ਦੇ ਗੁਲਾਮ ਹੁੰਦੇ ਨੇ ਤੇ ਜਿਨ੍ਹਾਂ 'ਚ ਵਿਵੇਕ ਦੀ ਘਾਟ ਹੁੰਦੀ ਹੈ। ਕਹਿੰਦੇ ਪਰਮਾਤਮਾ ਨੇ ਪਹਿਲੇ ਦੋ ਮਨੁੱਖੀ ਸਰੀਰਾਂ ਨੂੰ ਸਿਰਜ ਕੇ ਸੰਕੇਤਕ ਤੌਰ ਤੇ ਉਹਨਾਂ ਨੂੰ ਆਦਮ ਤੇ ਹਵਾ ਦਾ ਨਾਂ ਦਿੱਤਾ। ਇਹਨਾਂ ਸਰੀਰਾਂ 'ਚ ਉਸਾਰੂ ਵਿਕਾਸ ਦੇ ਉਦੇਸ਼ ਨਾਲ ਦੋ ਪਸ਼ੂਆਂ ਦੀਆਂ ਆਤਮਾਵਾਂ ਜਾਂ ਉਹਨਾਂ ਦੇ ਦਿਵਯ ਸੱਚਾਈਆਂ ਨੂੰ ਉਹਨਾਂ ਦੇ ਵਿੱਚ ਸਥਾਪਿਤ ਕਰਤਾ। ਕਹਿੰਦੇ ਆਦਮ ਜਾਂ ਪੁਰਸ਼ ਨੂੰ ਵਿਵੇਕ ਪ੍ਰਧਾਨ ਬਣਾਇਆ ਤੇ ਹਵਾ ਜਾਂ ਇਸਤਰੀ ਨੂੰ ਭਾਵਨਾ ਪ੍ਰਧਾਨ। ਕਹਿੰਦੇ ਵਿਵੇਕ ਅਤੇ ਭਾਵਨਾ ਜਦੋਂ ਤੱਕ ਪਰਸਪਰ ਸਹਿਯੋਗ ਦੇ ਆਨੰਦ 'ਚ ਸਵਰਗ 'ਚ ਰਹਿੰਦੇ ਨੇ, ਉਦੋਂ ਤੱਕ ਮਨੁੱਖੀ ਮਨ ਪਸ਼ੂ ਬਿਰਤੀ ਵਾਲੀ ਕਾਮ ਵਾਸਨਾ ਦੇ ਬਹਿਕਾਵੇ 'ਚ ਨਹੀਂ ਆਉਂਦਾ। ਇਸ ਕਰਕੇ ਕਹਿੰਦੇ ਮਨੁੱਖੀ ਸਰੀਰ ਕੇਵਲ ਪਸ਼ੂਆਂ ਦੀ ਨਸਲ ਦੇ ਵਿਕਾਸ ਦੇ ਨਤੀਜੇ ਵਜੋਂ ਹੋਂਦ 'ਚ ਨਹੀਂ ਆਇਆ, ਬਲਕਿ ਪਰਮਾਤਮਾ ਦੁਆਰਾ ਇੱਕ ਵਿਸ਼ੇਸ਼ ਸਿਰਜਣ ਪ੍ਰਕਿਰਿਆ ਦੁਆਰਾ ਹੋਂਦ 'ਚ ਲਿਆਂਦਾ ਗਿਆ ਸੀ। ਪਸ਼ੂ ਜਾਤੀ ਇੰਨੀ ਅਵਿਕਸਿਤ ਸੀ ਕਿ ਜਿਹਦੇ 'ਚ ਪਰਮਾਤਮਾ ਦੀ ਦਿਵਿਅਤਾ ਦੀ ਪੂਰੀ ਤਰ੍ਹਾਂ ਨਾਲ ਅਭਿਵਿਅਕਤੀ ਹੈ। ਸਿਰਫ ਮਨੁੱਖ ਹੀ ਕਹਿੰਦੇ ਸਰਵ ਸ਼ਕਤੀਮਾਨਤਾ ਦੀ ਸੰਭਾਵਨਾ ਨਾਲ ਮੱਥੇ 'ਚ ਸਹਸਤਰ ਦਲ ਕਮਲ ਦੀ ਸੌਗਾਤ ਤੇ ਮੇਰੂਦੰਡ 'ਚ ਅਧਿਆਤਮਿਕ ਸ਼ਕਤੀ ਨਾਲ ਪੂਰੇ ਜਾਗਰਿਤ ਚੱਕਰ ਉਹਦੇ 'ਚ ਦਿੱਤੇ ਗਏ ਨੇ। ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਸਿਰਜਿਤ ਕੀਤਾ ਗਿਆ ਪਹਿਲਾ ਦੰਪਤੀ ਜੋੜਾ ਜੋ ਪਰਮਾਤਮਾ ਦੀ ਚੇਤਨਤਾ ਨਾਲ ਭਰਪੂਰ ਸੀ, ਉਹਨੂੰ ਇਹ ਮਸ਼ਵਰਾ ਦਿੱਤਾ ਗਿਆ ਵੀ ਉਹ ਸਾਰੇ ਇੰਦਰਿਆਵੀ ਅਨੁਭਵਾਂ ਦਾ ਉਪਭੋਗ ਕਰ ਸਕਦਾ, ਸਿਵਾਏ ਇੱਕ ਮੈਥੁਨਿਕ ਅਨੁਭਵ ਨੂੰ ਛੱਡ ਕੇ। ਇਸ ਤੋਂ ਉਹਨੂੰ ਮਨਾ ਕੀਤਾ ਗਿਆ ਸੀ ਕਿ ਮਨੁੱਖ ਜਾਤੀ ਆਪਣੇ ਵੰਸ਼ ਦੇ ਵਾਧੇ ਵਾਸਤੇ ਕਿਤੇ ਪਸ਼ੂਆਂ ਵਾਲੇ ਘਟੀਆ ਤਰੀਕਿਆਂ ਦੇ ਜਾਲ 'ਚ ਨਾ ਫਸ ਜੇ। ਕਹਿੰਦੇ ਅਵਚੇਤਨ ਮਨ 'ਚ ਮੌਜੂਦ ਪਸ਼ੂ ਬਿਰਤੀਆਂ ਨੂੰ ਜਗਾਉਣ ਵਾਲੀ ਇਸ ਚੇਤਾਵਨੀ ਨੂੰ ਅਣਸੁਣੀ ਕੀਤਾ ਗਿਆ ਤੇ ਸੰਤਾਨ ਉਤਪਤੀ ਵਾਸਤੇ ਪਸ਼ੂਆਂ ਵਾਲੇ ਵਹਿਸ਼ੀਆਨਾ ਤਰੀਕਿਆਂ ਨੂੰ ਮੁੜ ਸੁਰਜੀਤ ਕਰਕੇ ਆਦਮ ਤੇ ਹਵਾ ਮੂਲ ਤੌਰ ਤੇ ਪੂਰਨ ਪੁਰਖ 'ਚ ਮੌਜੂਦ ਕੁਦਰਤੀ ਸਵਰਗ ਦੇ ਆਨੰਦ ਦੇ ਝੂਲੇ ਤੋਂ ਥੱਲੇ ਡਿੱਗ ਗਏ। ਜਦੋਂ ਉਹਨਾਂ ਨੂੰ ਆਪਣੀ ਨਗਨ ਅਵਸਥਾ ਦਾ ਗਿਆਨ ਹੋਇਆ ਤਾਂ ਜਿਸ ਤਰ੍ਹਾਂ ਪਰਮਾਤਮਾ ਨੇ ਪਹਿਲਾਂ ਚੇਤਾਵਨੀ ਦੇ ਰੱਖੀ ਸੀ, ਤਾਂ ਉਹਨਾਂ ਤੇ ਅਮਰਤਾ ਦੀ ਚੇਤਨਤਾ ਵੀ ਲੋਪ ਹੋ ਗਈ ਤੇ ਉਹਨਾਂ ਨੇ ਆਪਣੇ ਆਪ ਨੂੰ ਭੌਤਿਕ ਨਿਯਮਾਂ ਦੇ ਅਧੀਨ ਕਰ ਲਿਆ, ਜਿਹਦੇ ਜਨਮ ਲੈਣ ਵਾਲੇ ਸਰੀਰ ਦੀ ਨਿਸ਼ਚਿਤ ਰੂਪ ਦੇ ਵਿੱਚ ਮੌਤ ਹੁੰਦੀ ਹੋਈ ਹੈ। ਹੁਣ ਅੱਗੇ ਉਹ ਕਹਿੰਦੇ ਨੇ, ਆਪਣੇ ਵਿਵੇਕ ਅਤੇ ਭਾਵਨਾ ਜਾਂ ਆਦਮ ਤੇ ਹਵਾ ਦੀ ਚੇਤਨਤਾ ਦੇ ਦੁਰਉਪਯੋਗ ਨਾਲ ਮਾਇਆ ਦੇ ਭਰਮ ਜਾਲ 'ਚ ਫਸ ਕੇ ਮਨੁੱਖ ਆਪਣੇ ਦੈਵੀ ਆਤਮ ਵਿਸ਼ਵਾਸ ਦੇ ਸਵਰਗੀ ਬਾਗ 'ਚ ਦਾਖਲ ਹੋਣ ਦਾ ਆਪਣਾ ਅਧਿਕਾਰ ਗੁਆ ਬੈਠਦਾ ਹੈ। ਕਹਿੰਦੇ ਹਰ ਇੱਕ ਸਰੀਰਧਾਰੀ ਮਨੁੱਖ ਦੀ ਨਿੱਜੀ ਜ਼ਿੰਮੇਵਾਰੀ ਹੈ ਵੀ ਉਹ ਆਪਣੇ ਮਾਤਾ-ਪਿਤਾ ਨੂੰ ਏਕੀਕ੍ਰਿਤ ਤਾਲਮੇਲ 'ਚ ਸਥਾਪਿਤ ਕਰੇ। ਹੁਣ ਇੱਥੇ ਯੋਗਾਨੰਦ ਜੀ ਕਹਿੰਦੇ, ਜਿਉਂ ਹੀ ਸ਼੍ਰੀ ਯੁਕਤੇਸ਼ਵਰ ਜੀ ਨੇ ਆਪਣਾ ਪ੍ਰਵਚਨ ਖਤਮ ਕੀਤਾ ਤਾਂ ਮੈਂ ਇੱਕ ਨਵੀਂ ਸ਼ਰਧਾ ਨਾਲ ਜੀਨੇਸਿਸ ਦੇ ਸਫ਼ਿਆਂ ਤੇ ਨਜ਼ਰ ਮਾਰੀ। ਕਹਿੰਦੇ ਮੈਂ ਕਿਹਾ, ਪੂਜਨੀਕ ਗੁਰੂਦੇਵ, ਅੱਜ ਮੈਂ ਪਹਿਲੀ ਵਾਰ ਆਦਮ ਤੇ ਹਵਾ ਦੇ ਪ੍ਰਤੀ ਸੰਤਾਨ ਦੀ ਨਿਸ਼ਚਿਤ ਜ਼ਿੰਮੇਵਾਰੀ ਨੂੰ ਮਹਿਸੂਸ ਕਰ ਰਿਹਾ ਵੀ ਜਦੋਂ ਤੱਕ ਪਰਮਾਤਮਾ ਦੇ ਪੁੱਤਰ ਦੇ ਰੂਪ 'ਚ ਮੁੜ ਸਥਾਪਿਤ ਨਹੀਂ ਹੋ ਜਾਂਦਾ, ਉਦੋਂ ਤੱਕ ਕਹਿੰਦੇ ਇਸ ਪ੍ਰਿਥਵੀ ਤੇ ਬਾਰ-ਬਾਰ ਜਨਮ ਉਹ ਮਨੁੱਖ ਲੈਂਦਾ ਹੀ ਰਹੂਗਾ। ਤਾਂ ਇਹ ਸੀ ਸਾਥੀਓ ਅੱਜ ਦਾ ਸਾਡਾ ਸੁੰਦਰ ਜਿਹਾ ਅਧਿਆਇ।
ਜੋ ਕਿ ਬਹੁਤ ਗਹਿਰਾ ਵੀ ਹੈ, ਬਹੁਤ ਡੂੰਘਾ ਵੀ ਹੈ, ਜਿਹਨੂੰ ਬਾਰ-ਬਾਰ ਸੁਣਨ ਨਾਲ ਹੀ ਸਾਨੂੰ ਸਮਝ ਲੱਗੂਗੀ। ਮੈਨੂੰ ਇੰਨੇ ਪਿਆਰ ਨਾਲ ਤੁਸੀਂ ਸੁਣਿਆ, ਇਹਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗ ਰਿਹਾ ਹੈ ਤਾਂ ਕਿਰਪਾ ਕਰਕੇ ਇਹਨੂੰ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰੋ ਮੇਰੇ ਪਿਆਰੇ ਸਾਥੀਓ। ਤੇ ਬਹੁਤ ਜਲਦੀ ਆਪਾਂ ਫੇਰ ਮਿਲਾਂਗੇ ਇੱਕ ਨਵੇਂ ਵੀਡੀਓ ਦੇ ਨਾਲ।